ਰੋਣਾ ਨਹੀਂ, ਘਰ ਬਣਾਵਾਂਗੇ ਤੁਹਾਡਾ ਬਹੁਤ ਵਧੀਆ, ਘਬਰਾਓ ਨਾ, ਠੀਕ ਹੈ ਸਰਪੰਚ ਸਾਹਿਬ। ਲੱਖ ਰੁਪਇਆ ਮੈਂ ਅੱਜ ਦੇ ਕੇ ਜਾ ਰਿਹਾ ਸਰਪੰਚ ਸਾਹਿਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਆਪਣਾ ਰੇਸ਼ਮ ਸਿੰਘ ਅਨਮੋਲ, ਡਿਸਟ੍ਰਿਕਟ ਪਟਿਆਲੇ ਦੇ ਵਿੱਚ ਪਿੰਡ ਸਮਸਪੁਰ ਹੈ ਇਹ।
ਹਾਂਜੀ, ਹਾਂਜੀ।
ਪਿੰਡ ਸਮਸਪੁਰ ਆਪਾਂ ਖੜੇ ਹਾਂ ਔਰ ਗੁੜੀਆ ਤੁਹਾਡੀ ਪਿਆਰੀ ਜੀ। ਕਿੰਨੀਆਂ ਭੈਣਾਂ ਤੁਸੀਂ?
ਤਿੰਨ।
ਤਿੰਨ ਭੈਣਾਂ ਨੇ, ਇੱਕ ਆਹ ਹੈ ਨਾ। ਤੇਰਾ ਨਾਂ ਕੀ ਹੈ ਰਾਜੇ? ਸੰਜਨਾ। ਨਾ ਰੋਣਾ ਨਹੀਂ ਮੇਰਾ ਪੁੱਤਰ, ਨਾ, ਮੈਂ ਸਮਾਈਲ ਦੇਣ ਆਇਆ ਤੁਹਾਨੂੰ, ਠੀਕ ਹੈ। ਤੇ ਇਹਨਾਂ ਜੀ ਮਾਤਾ ਜੀ ਨੇ, ਮੈਂ ਡਿਊਟੀ ਲਾਈ ਹੈ ਸਰਪੰਚ ਸਾਹਿਬ ਦੀ। ਘਰ ਜਿਹੜਾ ਇਹਨਾਂ ਦਾ ਟੁੱਟ ਚੁੱਕਿਆ, ਥੱਲੇ ਨੀਹਾਂ ਦੇ ਵਿੱਚ ਵੀ, ਮਾੜਾ ਜਿਹਾ ਸਾਈਡ ਤੇ ਹੋਇਓ, ਇੱਥੇ ਦੇਖੋ ਨੀਹਾਂ ਦੇ ਅੰਦਰ ਤੱਕ ਪਾਣੀ ਆਇਆ, ਨੀਹਾਂ ਖੋਖਲੀਆਂ ਨੇ, ਛੱਤ ਡਿੱਗੀ ਪਈ ਹੈ, ਢਾਹ ਕੇ ਆਪਾਂ ਬਹੁਤ ਸੋਹਣਾ ਘਰ ਇਹ ਬਣਾਉਣਾ। ਔਰ ਸਰਪੰਚ ਸਾਹਿਬ ਦੀ ਡਿਊਟੀ ਹੈ ਜੀ, ਔਰ ਇਹਨਾਂ ਨੇ ਜ਼ਿੰਮੇਵਾਰੀ ਲਈ ਹੈ। ਹੋਰ ਪਤਵੰਤੇ ਸੱਜਣ ਪਿੰਡ ਦੇ ਨਾਲ ਖੜੇ ਨੇ ਤੇ ਲੱਖ ਰੁਪਇਆ ਮੈਂ ਅੱਜ ਦੇ ਕੇ ਜਾ ਰਿਹਾ ਸਰਪੰਚ ਸਾਹਿਬ। ਮੈਨੂੰ ਉਮੀਦ ਹੈ, ਧੰਨਵਾਦ ਹੈ ਤੁਹਾਡਾ, ਔਰ ਤੁਸੀਂ ਦਿਲੋਂ ਜਾਨ ਤੋਂ।
ਵੀਰ ਜੀ, ਵੱਡੇ ਵੀਰ ਆਂ ਤੁਸੀਂ, ਹਮਾਰੇ ਵੱਲ ਲਫ਼ਜ਼ ਨਹੀਂ ਹੈ ਸਾਰਾ ਧੰਨਵਾਦ ਕਰਨੇ ਵਾਸਤੇ। ਸਾਡੇ ਪਿੰਡ ਪਹੁੰਚੇ ਤੁਸੀਂ, ਸਾਰ ਲਈ ਆ। ਅਸੀਂ ਸਾਰੇ ਪਿੰਡ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਪਰਿਵਾਰ ਦੀ ਮਦਦ ਕੀਤੀ।
ਨਹੀਂ ਨਹੀਂ, ਧੰਨਵਾਦ, ਸ਼ਰਮਿੰਦਾ ਨਾ ਕਰੋ।
ਨਾ, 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 ਨਾ। ਅਸੀਂ ਦੇਖ ਰਹੇ ਸਾਰੇ ਪੰਜਾਬ ਮਾ ਇੱਕ ਮਹੀਨਾ ਹੋ ਗਿਆ, 20 ਦਿਨ, ਜੋ ਸੇਵਾ ਤੁਹਾਡੀ ਆ, ਦੇਖੋ ਰੱਬੀ ਰੂਹਾਂ ਇਹ ਪੰਜਾਬ ਨੂੰ ਖੜੀਆਂ ਜਾਂ ਪੰਜਾਬ ਦਾ ਕੱਖ ਨਹੀਂ ਵਿਗੜ ਸਕਦਾ।
ਬਿਲਕੁਲ।
ਹਾਂ, ਜਾਂ ਥਾਰੇ ਵਰਗੀ ਰੱਬੀ ਰੂਹਾਂ ਆਪਣੇ ਪੰਜਾਬ ਦੇ।
ਨਹੀਂ ਨਹੀਂ, ਇਹ ਤਾਂ ਮੇਰਾ ਆਪਣਾ ਏਰੀਆ ਹੈ ਨਾ। ਬਿਲਕੁਲ। ਮੈਂ ਪਿਛਲੇ 12 ਦਿਨ ਤੋਂ ਉਧਰ ਗੁਰਦਾਸਪੁਰ ਏਰੀਆ 'ਚ ਹਾਂ।
ਠੀਕ ਹੈ ਜੀ।
ਫਸਲਾਂ ਦਾ 100% ਨੁਕਸਾਨ ਹੈ ਇੱਥੇ, ਤੇ ਸਰਕਾਰਾਂ ਨੂੰ ਵੀ ਬੇਨਤੀ ਹੈ ਕਿ ਆਪਣੇ ਸੈਟੇਲਾਈਟ ਦਾ ਮੂੰਹ ਇੱਧਰ ਕਰਕੇ ਛੇਤੀ ਤੋਂ ਛੇਤੀ ਹੈਲਪ ਕੀਤੀ ਜਾਵੇ। ਔਰ ਇਸ ਪਰਿਵਾਰ ਦੇ ਨਾਲ ਸਾਰਾ ਪਿੰਡ ਖੜਾ ਹੈ, ਸਾਡੀ ਸਾਰੀ ਟੀਮ ਖੜੀ ਹੈ। ਸਰਪੰਚ ਸਾਹਿਬ ਬੜੇ ਅੱਛੇ ਇਨਸਾਨ ਨੇ ਤੇ ਆਪਾਂ ਬਹੁਤ ਛੇਤੀ ਤੁਹਾਡਾ ਬਹੁਤ ਵਧੀਆ ਜਿਹਾ ਘਰ ਬਣਾ ਕੇ ਦੇਵਾਂਗੇ। ਠੀਕ ਹੈ ਮੇਰਾ ਪੁੱਤਰ? ਓਕੇ ਸਰਪੰਚ ਸਾਹਿਬ, ਧੰਨਵਾਦ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਾਓ।